ਸਿੱਖ ਕੌਮ ਨੂੰ ਦਲੇਰੀ ਗੁੜ੍ਹਤੀ ਚ ਮਿਲੀ ਆ ਤੇ ਜੇ ਕਿਤੇ ਸਾਰਾਗੜ੍ਹੀ ਦਾ ਇਤਿਹਾਸ ਪੜ੍ਹ ਲਈਏ ਤਾਂ ਫਿਰ ਲੱਗਦਾ ਕਿ ਦੁਨੀਆ ਦੇ ਵਿੱਚ ਇਹ ਉਹ ਕੌਮ ਹੈ ਜਿਹੜੇ ਕਹਿੰਦੇ ਸੀ ਅਸੀਂ ਕਦੇ ਹਾਰਦੇ ਨਹੀਂ, ਉਹਨਾਂ ਨੂੰ ਵੀ ਸੋਚਣੀ ਪਾ ਦਿੱਤਾ ਸੀ। ਮੈਂ ਗੱਲ ਕਰ ਰਿਹਾ ਸਾਰਾਗੜ੍ਹੀ ਦੀ ਜੰਗ। 21 ਸਿੰਘ 10,000 ਦੀ ਫੌਜ ਦੇ ਨਾਲ ਜੁਟ ਪਏ। 21 ਸਿੰਘਾਂ ਨੇ 10,000 ਦੀ ਫੌਜ ਦੇ ਨਾਲ ਟਾਕਰਾ ਲੈ ਲਿਆ। ਦੁਨੀਆ ਦੇ ਇਤਿਹਾਸ ਦੇ ਵਿੱਚ ਕੋਈ ਲੜਾਈ ਵੀ ਇਦਾਂ ਦੀ ਨਹੀਂ ਹੋਣੀ ਜਿੱਦਾਂ ਦੀ ਸਾਰਾਗੜ੍ਹੀ ਸੀ। ਦਰਅਸਲ ਇਹ ਲੜਾਈ 12 ਸਤੰਬਰ 1897 ਦੇ ਵਿੱਚ ਲੜੀ ਗਈ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪੰਜਾਬ ਚੋਂ ਖਤਮ ਹੋਇਆ ਤਾਂ ਅੰਗਰੇਜ਼ ਕਾਬਜ਼ ਹੋ ਗਏ ਤੇ ਅੰਗਰੇਜ਼ਾਂ ਨੇ ਆਪਣਾ ਰਾਜ ਦੂਰ-ਦੂਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਤੁਹਾਨੂੰ ਯਾਦ ਹੋਏਗਾ ਅਫਗਾਨਿਸਤਾਨ, ਖੈਬਰ ਪਖਤੂਨ, ਕਹਿੰਦੇ ਸੀ ਵੀ ਇਸ ਪਖਤੂਨ ਨੂੰ ਦੁਨੀਆ ਦਾ ਕੋਈ ਤਾਕਤਵਰ ਗਰੁੱਪ ਵੀ ਜਿੱਤ ਨਹੀਂ ਸਕਦਾ, ਪਰ ਸਿੱਖ ਕੌਮ ਦੇ ਰਾਜਿਆਂ ਨੇ ਯਾਨੀ ਕਿ ਮਹਾਰਾਜਾ ਰਣਜੀਤ ਸਿੰਘ ਨੇ ਇਸ ਨੂੰ ਦੋ ਵਾਰੀ ਫਤਿਹ ਕੀਤਾ। ਇਹ ਜਿਹੜਾ ਏਰੀਆ ਸੀ ਫਿਰੋਜ਼ਪੁਰ, ਇੱਥੇ ਵੀ ਪਠਾਨ ਰਹਿੰਦੇ ਸੀਗੇ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਉਹਨਾਂ ਨੇ ਇੱਥੇ ਦੋ ਕਿਲੇ ਬਣਵਾਏ, ਪੱਛਮ ਵਿੱਚ ਗੁਲਿਸਤਾਨ ਤੇ ਪੂਰਬ ਦੇ ਵਿੱਚ ਲੌਕਹਾਰਟ। ਇਹਨਾਂ ਕਿਲਿਆਂ ਦੇ ਵਿਚਕਾਰ ਇੱਕ ਪਿੰਡ ਸੀ ਸਾਰਾਗੜ੍ਹੀ। ਇਹ ਕਿਲੇ ਆਪਸ ਦੇ ਵਿੱਚ ਬਹੁਤ ਦੂਰ ਸੀਗੇ ਤੇ ਇਹਨਾਂ ਦੇ ਵਿੱਚ ਸੰਪਰਕ ਪੈਦਾ ਕਰਨ ਦੇ ਲਈ ਸਾਰਾਗੜ੍ਹੀ ਦੇ ਵਿੱਚ ਇੱਕ ਸਿਗਨਲ ਟਾਵਰ ਬਣਾਇਆ ਗਿਆ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਹੋਇਆ ਤੇ ਅੰਗਰੇਜ਼ਾਂ ਨੇ ਇਹਨਾਂ ਕਿਲਿਆਂ ਤੇ ਤੇ ਇਸ ਸਾਰਾਗੜ੍ਹੀ ਦੇ ਉੱਤੇ ਕਬਜ਼ਾ ਕਰ ਲਿਆ। ਪਠਾਨ ਹੈਰਾਨ ਪਰੇਸ਼ਾਨ ਸੀ ਕਿਉਂਕਿ ਉਹਨਾਂ ਨੂੰ ਇਹ ਰਾਜ ਪਸੰਦ ਨਹੀਂ ਸੀ। ਇਸ ਲਈ ਉਹ ਸਮੇਂ-ਸਮੇਂ ਦੇ ਉੱਤੇ ਕਦੇ ਗੁਲਿਸਤਾਨ ਕਿਲੇ ਦੇ ਉੱਤੇ ਤੇ ਕਦੇ ਲੌਕਹਾਰਟ ਦੇ ਉੱਤੇ ਹਮਲਾ ਕਰਦੇ, ਪਰ ਉਹਨਾਂ ਦਾ ਬਸ ਨਹੀਂ ਸੀ ਚੱਲਦਾ ਕਿਉਂਕਿ ਇਹਨਾਂ ਦੋ ਕਿਲਿਆਂ ਦੇ ਵਿੱਚ ਭਾਰੀ ਫੋਰਸ ਸੀ। ਉਧਰ ਜੇਕਰ ਪਿੰਡ ਦੀ ਗੱਲ ਕੀਤੀ ਜਾਵੇ, ਸਾਰਾਗੜ੍ਹੀ ਪਿੰਡ ਦੇ ਵਿੱਚ 36 ਸਿੱਖ ਰੈਜੀਮੈਂਟ ਦੇ ਹੇਠ 21 ਸੈਨਿਕਾਂ ਨੂੰ ਲਾਇਆ ਗਿਆ। ਅੰਗਰੇਜ਼ਾਂ ਨੂੰ ਲੱਗਦਾ ਸੀ ਸ਼ਾਇਦ ਇੱਥੇ ਹਮਲਾ ਨਹੀਂ ਹੋ ਸਕਦਾ, ਪਰ ਉਧਰ ਪਠਾਣਾਂ ਨੂੰ ਪਤਾ ਸੀ ਵੀ ਇੱਥੇ ਘੱਟ ਫੌਜ ਹੈ ਤੇ ਇਸ ਕਰਕੇ ਉਹਨਾਂ ਨੇ ਇੱਥੇ ਹਮਲਾ ਕਰ ਦਿੱਤਾ। ਰਾਤ ਦਾ ਪਹਿਰ ਤੇ ਹਮਲਾ ਹੋ ਗਿਆ। ਹੌਲਦਾਰ ਈਸ਼ਰ ਸਿੰਘ ਦੀ ਅਗਵਾਈ ਦੇ ਵਿੱਚ 21 ਸਿੱਖ ਮੌਜੂਦ। ਉਹਨਾਂ ਨੇ ਦਵਾ ਦਵ ਸਿਗਨਲ ਲੌਕਹਾਰਟ ਦੇ ਫੋਰਟ ਦੇ ਵਿੱਚ ਭੇਜਿਆ। ਅੱਗਿਓਂ ਹੁਕਮ ਆਇਆ ਕਰਨਲ ਹਾਰਟਨ ਦਾ ਕਿ ਉਦੋਂ ਤੱਕ ਲੜਦੇ ਰਹੋ ਜਦੋਂ ਤੱਕ ਮਦਦ ਨਹੀਂ ਆ ਜਾਂਦੀ। ਹੁਣ 21 ਸਿੰਘ ਤੇ ਮੋਹਰਿਓਂ 10,000 ਦੀ ਫੌਜ ਤੇ ਉਹਨਾਂ ਦੇ ਕੋਲ ਹਥਿਆਰ ਵੀ ਮਾਰੂ। ਇਹਨਾਂ ਨੇ ਸਟ੍ਰੈਟਜੀ ਬਣਾਈ ਕਿ ਸਾਡੇ ਕੋਲੇ ਹਥਿਆਰ ਘੱਟ ਨੇ, ਇਸ ਕਰਕੇ ਉਦੋਂ ਤੱਕ ਨਹੀਂ ਵਰਤਾਂਗੇ ਜਦੋਂ ਤੱਕ ਨਿਸ਼ਾਨੇ ਤੇ ਨਾ ਹੋਏ। ਮੁਕਾਬਲਾ ਹੋਣਾ ਸ਼ੁਰੂ ਹੋਇਆ। ਪਹਿਲੇ ਗੇੜ ਦੇ ਵਿੱਚ ਇੱਕ ਸਿੰਘ ਨੇ 6 ਪਠਾਨ ਜਿਹੜੇ ਸੀ ਉਹ ਮਾਰ ਮੁਕਾਏ।
ਪਰ ਕਹਿੰਦੇ ਨਾ ਵੀ 10,000 ਤੇ 21 ਇਹ ਫੌਜਾਂ ਦਾ ਅੰਕੜਾ ਡਾਮਾਡੋਲ ਸੀਗਾ। ਉਧਰੋਂ ਉੱਤਰ ਵਾਲੀ ਹਵਾ ਨੇ ਪਠਾਣਾ ਦਾ ਸਾਥ ਦੇ ਦਿੱਤਾ। ਪਠਾਣਾ ਨੇ ਹਵਾ ਨੂੰ ਦੇਖਦਿਆਂ ਅੱਗ ਲਾ ਦਿੱਤੀ। ਜਦੋਂ ਧੂੰਆਂ ਹੀ ਧੂੰਆਂ ਹੋ ਗਿਆ, ਆਪਣੀ ਫੌਜ ਦੇ ਨਾਲ ਚਾਰੇ ਪਾਸਿਓਂ ਸਾਰਾਗੜ੍ਹੀ ਨੂੰ ਘੇਰਾ ਪਾ ਲਿਆ। ਕੋਈ ਅੰਦਰ ਵੜ ਕੇ, ਕੋਈ ਬਾਹਰ ਵੜ ਗਿਆ ਤੇ ਵੇਂਦਿਆਂ ਵੇਂਦਿਆਂ 6 ਘੰਟੇ ਤੋਂ ਉੱਪਰ ਦੀ ਇਹ ਲੜਾਈ ਸਿੰਘਾਂ ਨੇ ਹਾਰੀ। ਪਰ ਹਾਰ ਕੇ ਵੀ ਬਾਜੀਗਰ ਬਣੇ, ਕਿਉਂਕਿ ਆਪਣੀ ਰੀੜ੍ਹ ਦੀ ਹੱਡੀ ਤੇ ਖੜੇ ਰਹੇ, ਅੜੇ ਰਹੇ, ਲੜੇ ਰਹੇ। ਕਹਿੰਦੇ ਨੇ ਕਿ ਪਠਾਣਾ ਨੇ ਕਿਹਾ ਸੀਗਾ ਵੀ ਸਿੱਖੋ, ਤੁਹਾਡੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਤੁਸੀਂ ਬਾਹਰ ਆ ਜਾਓ। ਪਰ ਉਹ ਕਹਿੰਦੇ ਅਸੀਂ ਫਰਜ਼ ਲਈ ਖੜੇ ਆ, ਨਾਲੇ ਇਹ ਧਰਤੀ ਸਾਡੇ ਮਹਾਰਾਜਾ ਰਣਜੀਤ ਸਿੰਘ ਦੀ ਆ, ਅਸੀਂ ਕਿਸੇ ਵੀ ਮੁੱਲ ਦੇ ਉੱਤੇ ਕਿਸੇ ਹੋਰ ਦਾ ਕਬਜ਼ਾ ਨਹੀਂ ਹੋਣ ਦਿਆਂਗੇ।
12 ਸਤੰਬਰ ਨੂੰ ਸਾਰਾਗੜ੍ਹੀ ਦਿਵਸ ਮਨਾਇਆ ਜਾਂਦਾ ਹੈਗਾ। ਫਿਰੋਜ਼ਪੁਰ ਦੇ ਵਿੱਚ ਇਤਿਹਾਸਿਕ ਗੁਰਦੁਆਰਾ ਸਾਹਿਬ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਬਣਾਇਆ ਗਿਆ ਹੈਗਾ। ਦੂਰੋਂ ਦੂਰੋਂ ਲੋਕ ਇੱਥੇ ਆਉਂਦੇ ਆ ਤਾਂ ਨਤਮਸਤਕ ਹੁੰਦੇ ਆ। ਰਾਜ ਸਤਰੀ ਸਮਾਗਮ ਇੱਥੇ ਕਰਵਾਇਆ ਜਾਂਦਾ ਹੈ। ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹੈਗੇ ਆ। ਗੁਰਦੁਆਰਾ ਸਾਰਾਗੜ੍ਹੀ ਸਾਹਿਬ ਫਿਰੋਜ਼ਪੁਰ ਦੀ ਇਹ ਤਸਵੀਰ ਹੈਗੀ ਹੈ। ਰਾਜ ਸਤਰੀ ਸਮਾਗਮ ਕਰਵਾਇਆ ਜਾਣਾ ਹੈਗਾ। ਸਾਰਾਗੜ੍ਹੀ ਦਿਵਸ ਦੀ ਉੱਪਰ ਗੱਲ ਕਰੀਏ ਤਾਂ ਇੱਥੇ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਵਿੱਚ ਦੂਰੋਂ ਦੂਰੋਂ ਲੋਕ ਆਉਂਦੇ ਔਰ ਨਤਮਸਤਕ ਹੁੰਦੇ ਆ ਔਰ ਇੱਥੇ ਮਿਊਜ਼ੀਅਮ ਵੀ ਬਣਾਇਆ ਗਿਆ ਹੈਗਾ, ਜੰਗੀ ਯਾਦਗਾਰ ਵੀ ਬਣਾਈ ਗਈ ਹੈਗੀ ਹੈ। ਤਾਂ ਸਾਰਾਗੜ੍ਹੀ ਦੀ ਪਹਿਲੀ ਲੜਾਈ ਦੇ ਬਾਰੇ ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ। ਸਰਦਾਰੀ ਸਾਨੂੰ ਵਿਰਸੇ ਵਿੱਚ ਮਿਲੀ ਹੈ, ਸਾਰਾਗੜ੍ਹੀ ਸਨਮਾਨ ਦਾ ਪ੍ਰਤੀਕ ਹੈ। 12 ਸਤੰਬਰ 1897 ਨੂੰ ਹੌਲਦਾਰ ਈਸ਼ਵਰ ਸਿੰਘ ਅਤੇ ਉਹਨਾਂ ਦੇ ਬਹਾਦਰ ਸਾਥੀਆਂ ਨੇ NWFP ਉੱਤੇ ਹਜ਼ਾਰਾਂ ਦੁਸ਼ਮਣਾਂ ਦੇ ਖਿਲਾਫ ਲੜਦੇ ਹੋਏ ਇਸ ਚੌਂਕੀ ਨੂੰ 7 ਘੰਟੇ ਆਪਣੇ ਕਬਜ਼ੇ ਵਿੱਚ ਰੱਖਿਆ ਸੀ ਅਤੇ 21 ਸਿੱਖ ਸਿਪਾਹੀਆਂ ਦਾ ਇਹ ਸਭ ਤੋਂ ਉੱਚਾ ਬਲੀਦਾਨ ਸੀ, ਜਿਸ ਉੱਤੇ ਹਰ ਇੱਕ ਇੰਡੀਅਨ ਨੂੰ ਆਰਡਰ ਆਫ ਮੈਰਿਟ ਨਾਲ ਸਨਮਾਨਿਤ ਕੀਤਾ ਗਿਆ, ਜੋ ਕਿ ਉਸ ਸਮੇਂ ਸਭ ਤੋਂ ਉੱਚਾ ਬਹਾਦਰੀ ਦਾ ਇਨਾਮ ਸੀ ਜਿਹੜਾ ਭਾਰਤੀ ਫੌਜੀਆਂ ਨੂੰ ਦਿੱਤਾ ਜਾਂਦਾ ਹੈ। ਤਾਂ ਸਾਰਾਗੜ੍ਹੀ ਦੇ ਸ਼ਹੀਦਾਂ ਦੇ ਨਾਮ ਦੱਸ ਦੇਣਾ ਚਾਹੁੰਦੇ ਹੈਗੇ ਆ। ਹੌਲਦਾਰ ਈਸ਼ਵਰ ਸਿੰਘ, ਨਾਇਕ ਲਾਲ ਸਿੰਘ, ਸਿਪਾਹੀ ਰਾਮ ਸਿੰਘ, ਸਿਪਾਹੀ ਹੀਰਾ ਸਿੰਘ, ਸਿਪਾਹੀ ਭੋਲਾ ਸਿੰਘ, ਸਿਪਾਹੀ ਨਰਾਇਣ ਸਿੰਘ, ਸਿਪਾਹੀ ਨੰਦ ਸਿੰਘ, ਸਿਪਾਹੀ ਭਗਵਾਨ ਸਿੰਘ, ਸਿਪਾਹੀ ਬੂਟਾ ਸਿੰਘ, ਸਿਪਾਹੀ ਰਾਮ ਸਿੰਘ, ਸਿਪਾਹੀ ਗੁਰਮੁਖ ਸਿੰਘ, ਲਾਸ ਨਾਇਕ ਚੰਦਾ ਸਿੰਘ, ਸਿਪਾਹੀ ਸਾਹਿਬ ਸਿੰਘ, ਸਿਪਾਹੀ ਦਈਆ ਸਿੰਘ, ਸਿਪਾਹੀ ਜੀਵਨ ਸਿੰਘ, ਸਿਪਾਹੀ ਭਗਵਾਨ ਸਿੰਘ, ਸਿਪਾਹੀ ਗੁਰਮੁਖ ਸਿੰਘ, ਸਿਪਾਹੀ ਸੁੰਦਰ ਸਿੰਘ, ਸਿਪਾਹੀ ਜੀਵਨ ਸਿੰਘ, ਸਿਪਾਹੀ ਜੀਵਨ ਸਿੰਘ, ਸਿਪਾਹੀ ਸਰਵਈ ਦਾਊ ਸਿੰਘ। ਤਾਂ ਇਹ ਉਹ ਮਹਾਨ ਯੋਧੇ ਹੈਗੇ ਸੀਗੇ। ਤਾਂ ਪਿਛਲੀ ਵਾਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਇੱਥੇ ਪਹੁੰਚੇ ਹੈਗੇ ਸੀਗੇ। ਜੰਗੀ ਯਾਦਗਾਰ ਬਣਾਉਣ ਦਾ ਉਹਨਾਂ ਨੇ ਨੀਂਹ ਪੱਥਰ ਰੱਖਿਆ ਹੈਗਾ ਸੀਗਾ। ਤਾਂ ਹੁਣ ਜੰਗੀ ਯਾਦਗਾਰ ਵੀ ਬਣ ਗਈ ਹੈਗੀ ਹੈ ਤੇ ਮਿਊਜ਼ੀਅਮ ਵੀ ਜਿਹੜਾ ਉਹ ਬਣ ਗਿਆ ਹੈਗਾ। ਇਸ ਪਾਸੇ ਦੀ ਤਸਵੀਰ ਦਿਖਾਈਏ ਤਾਂ ਸਾਰਾਗੜ੍ਹੀ ਮਿਊਜ਼ੀਅਮ ਹੈਗਾ, ਜਿਸ ਦੇ ਬਾਰੇ ਲੜਾਈ ਦੇ ਬਾਰੇ ਦੱਸਿਆ ਗਿਆ ਹੈਗਾ ਇਸ ਦੇ ਵਿੱਚ, ਔਰ ਜੰਗੀ ਜਿਹੜੀ ਯਾਦਗਾਰ ਹੈਗੀ ਹੈ ਉਹ ਬਣ ਕੇ ਹੁਣ ਤਿਆਰ ਹੋ ਚੁੱਕੀ ਹੈ। ਹਾਲਾਂਕਿ ਥੋੜ੍ਹਾ ਬਹੁਤਾ ਜਿਹੜਾ ਕੰਮ ਹੈ ਉਹ ਰਿਹਾ ਹੈਗਾ, ਉਹ ਜਿਹੜਾ ਕੀਤਾ ਜਾ ਰਿਹਾ ਔਰ ਰਾਜ ਸਤਰੀ ਸਮਾਗਮ ਦੇ ਵਿੱਚ ਉਸ ਦਾ ਉਦਘਾਟਨ ਕੀਤਾ ਜਾਊਗਾ। ਤਾਂ ਗੁਰਦੁਆਰਾ ਸਾਹਿਬ ਸਾਹਮਣੇ ਹੈਗਾ।
ਇਸ ਗੁਰਦੁਆਰਾ ਸਾਹਿਬ ਦੀ ਜੇ ਗੱਲ ਕਰਦੇ ਹੈਗੇ ਆ ਤਾਂ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ। 1904 ਦੇ ਵਿੱਚ ਇਸ ਨੂੰ ਬਣਾਇਆ ਗਿਆ ਹੈਗਾ ਸੀਗਾ। ਤਾਂ ਰਾਜ ਸਤਰੀय ਸਮਾਗਮ ਵੀ ਜਿਹੜਾ ਉਹ ਇੱਥੇ ਕਰਵਾਇਆ ਜਾਂਦਾ ਹੈਗਾ। ਤਾਂ ਉਹਨਾਂ ਮਹਾਨ ਯੋਧਿਆਂ ਦੀ ਯਾਦ ਦੇ ਵਿੱਚ, ਕਿਉਂਕਿ ਉਸ ਟਾਈਮ ਦੀ ਲੜਾਈ ਜਿਹੜੀ ਕਾਫੀ ਵੱਡੀ ਲੜਾਈ ਮੰਨੀ ਗਈ ਹੈਗੀ ਆ, ਉਹਨਾਂ ਨੂੰ ਅਵਾਰਡ ਵੀ ਦਿੱਤਾ ਗਿਆ ਸੀ, ਜਿਹੜਾ ਕਾਫੀ ਵੱਡਾ ਅਵਾਰਡ ਹੈਗਾ ਸੀਗਾ। ਤਾਂ ਫਿਰੋਜ਼ਪੁਰ ਦੇ ਵਿੱਚ ਇਤਿਹਾਸਿਕ ਗੁਰਦੁਆਰਾ ਸਾਰਾਗੜ੍ਹੀ ਸਾਹਿਬ ਬਣਿਆ ਹੋਇਆ। ਤਾਂ ਹੁਣ ਇੱਥੇ ਸਾਰਾਗੜ੍ਹੀ ਮਿਊਜ਼ੀਅਮ ਅਤੇ ਜੰਗੀ ਯਾਦਗਾਰ ਵੀ ਜਿਹੜੀ ਹੈ ਉਹ ਬਣੀ ਹੋਈ ਹੈ। ਤੁਹਾਨੂੰ ਅਸੀਂ ਜੰਗੀ ਯਾਦਗਾਰ ਵੀ ਦਿਖਾਣੇ ਹੈਗੇ ਆ ਜਿਹੜੀ ਹੁਣ ਬਣੀ ਹੈਗੀ ਹੈ ਕਰੀਬ 4 ਕਰੋੜ ਰੁਪਏ ਦੀ ਲਾਗਤ ਦੇ ਨਾਲ। ਜੇ ਪਹਿਲਾਂ ਗੱਲ ਕਰੀਏ ਮਿਊਜ਼ੀਅਮ, ਤਾਂ ਹੁਣ 2 ਕਰੋੜ ਰੁਪਏ ਦੀ ਲਾਗਤ ਨਾਲ ਜਿਹੜਾ ਦੱਸਿਆ ਗਿਆ ਹੈਗਾ ਕਿ ਜੰਗੀ ਯਾਦਗਾਰ ਬਣਾਈ ਗਈ ਹੈਗੀ ਹੈ। ਹਾਲਾਂਕਿ ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਰਾਜੇਸ਼ ਧੀਮਾਨ ਅਤੇ ਜਿਹੜੇ ਸਾਰਾਗੜ੍ਹੀ ਫਾਊਂਡੇਸ਼ਨ ਦੇ ਹੈਗੇ ਨੇ ਉਹ, ਤਾਂ ਲੋਕ ਇੱਥੇ ਪਹੁੰਚ ਰਹੇ ਹੈਗੇ ਆ ਔਰ ਡਿਪਟੀ ਕਮਿਸ਼ਨਰ ਫਿਰੋਜ਼ਪੁਰ, ਐਸਐਸਪੀ ਫਿਰੋਜ਼ਪੁਰ ਦੇ ਵੱਲੋਂ ਜਿਹੜਾ ਰਾਜ ਸਤਰੀ ਸਮਾਗਮ ਹੈਗਾ ਉਸ ਦਾ ਜਾਇਜ਼ਾ ਵੀ ਜਿਹੜਾ ਲਿੱਤਾ ਜਾ ਰਿਹਾ ਤਿਆਰੀਆਂ ਦਾ। ਤਾਂ ਦੂਜੇ ਪਾਸੇ ਇਹ ਵੀ ਮੰਗ ਕੀਤੀ ਗਈ ਹੈ, ਜਿਹੜੇ ਫਾਊਂਡੇਸ਼ਨ ਦੇ ਮੈਂਬਰ ਹੈਗੇ ਨੇ ਸਾਰਾਗੜ੍ਹੀ ਦੇ, ਉਹਨਾਂ ਦਾ ਕਹਿਣਾ ਹੈਗਾ ਕਿ ਸਾਰਾਗੜ੍ਹੀ ਦਿਵਸ ਦੇ ਉੱਪਰ ਛੁੱਟੀ ਦਾ ਐਲਾਨ ਵੀ ਹੋਣਾ ਚਾਹੀਦਾ ਹੈਗਾ ਔਰ ਪੜ੍ਹਾਈ ਦੇ ਵਿੱਚ ਵੀ ਇਸ ਲੜਾਈ ਨੂੰ ਲੈ ਕੇ ਆਉਣਾ ਚਾਹੀਦਾ ਹੈਗਾ। ਤਾਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈਗੀ ਆ, ਉਹ ਵੀ ਤੁਹਾਨੂੰ ਸੁਣਾਉਂਦੇ ਹੈਗੇ ਆ। ਤਾਂ ਅੱਗੇ ਲੈ ਕੇ ਚੱਲਦੇ ਹੈਗੇ ਆ, ਤਾਂ ਤੁਹਾਨੂੰ ਜਿਹੜੀ ਜੰਗੀ ਯਾਦਗਾਰ ਬਣਾਈ ਹੈਗੀ ਆ ਉਹ ਵੀ ਅਸੀਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਰਾਜ ਸਤਰੀ ਸਮਾਗਮ ਨੂੰ ਲੈ ਕੇ ਜਿਹੜੀ ਤਿਆਰੀਆਂ ਕੀਤੀਆਂ ਗਈਆਂ ਹੈਗੀਆਂ ਨੇ, ਤਾਂ ਤਸਵੀਰ ਤੁਹਾਨੂੰ ਦਿਖਾਉਂਦੇ ਆ ਜੰਗੀ ਯਾਦਗਾਰ ਦੀ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਵੱਲੋਂ ਜਿਹੜਾ ਜੰਗੀ ਯਾਦਗਾਰ ਬਣਾਈ ਗਈ ਹੈਗੀ ਹੈ। ਪਿਛਲੀ ਵਾਰ ਰਾਜ ਸਤਰੀ ਸਮਾਗਮ ਦੇ ਦੌਰਾਨ ਉਹਨਾਂ ਨੇ ਨੀਂਹ ਪੱਥਰ ਰੱਖਿਆ ਹੈਗਾ ਸੀਗਾ। ਤਾਂ ਤੁਸੀਂ ਦੇਖ ਸਕਦੇ ਹੈਗੇ ਹੋ ਈਸ਼ਵਰ ਸਿੰਘ ਦੇ ਸਟੈਚੂ ਹੈਗਾ ਔਰ ਪਿੱਛੇ ਜੰਗੀ ਯਾਦਗਾਰ ਹੈ ਉਹ ਬਣਾਈ ਗਈ ਹੈ। ਤਾਂ ਪੱਥਰ ਜਿਹੜਾ ਉਹ ਲੱਗ ਚੁੱਕਾ ਹੋਇਆ ਔਰ ਕੱਲ ਇਸ ਦਾ ਉਦਘਾਟਨ ਜਿਹੜਾ ਉਹ ਕੀਤਾ ਜਾਣਾ ਹੈਗਾ। ਵੱਡੀ ਲੜਾਈ ਹੈਗੀ ਸੀ ਸਾਰਾਗੜ੍ਹੀ ਲੜਾਈ, ਮਹਾਨ ਯੋਧਿਆਂ ਦੀ ਲੜਾਈ ਹੈਗੀ ਸੀਗੀ। ਉਸ ਟਾਈਮ ਦੇ ਉੱਤੇ ਚੌਂਕੀ ਦੀ ਰੱਖਿਆ ਕਰਦੇ ਹੋਏ ਸ਼ਹੀਦ ਹੋ ਗਏ ਸੀਗੇ। ਤਾਂ ਇਹਨਾਂ ਦੀ ਯਾਦ ਦੇ ਵਿੱਚ, ਇਸ ਲੜਾਈ ਯਾਦ ਦੇ ਵਿੱਚ ਇੱਥੇ ਜੰਗੀ ਯਾਦਗਾਰ ਬਣਾਈ ਗਈ ਹੈਗੀ ਹੈ। ਸਾਰਾਗੜ੍ਹੀ ਮਿਊਜ਼ੀਅਮ ਬਣਾਇਆ ਗਿਆ ਜਿਸ ਦੇ ਵਿੱਚ ਲੋਕਾਂ ਨੂੰ ਸਾਰਾਗੜ੍ਹੀ ਲੜਾਈ ਦੇ ਬਾਰੇ ਦੱਸਿਆ ਜਾਂਦਾ ਹੈਗਾ। ਤਾਂ ਗੁਰਦੁਆਰਾ ਸਾਰਾਗੜ੍ਹੀ ਸਾਹਿਬ ਵੀ ਹੈਗਾ ਜਿਹੜਾ 1904 ਦੇ ਵਿੱਚ ਬਣਾਇਆ ਗਿਆ ਸੀਗਾ ਔਰ ਦੂਰੋਂ ਦੂਰੋਂ ਲੋਕ ਆਉਂਦੇ ਆ ਔਰ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੁੰਦੇ ਆ। ਤਾਂ ਰਾਜ ਸਤਰੀ ਸਮਾਗਮ ਦੀ ਤਿਆਰੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਹੈਗੀਆਂ। ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਰਾਜੇਸ਼ ਧੀਮਾਨ, ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸ਼ਰਾ ਅਤੇ ਕਈ ਪੁਲਿਸ ਅਧਿਕਾਰੀ ਅਤੇ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪਹੁੰਚ ਕੇ ਜਿਹੜਾ ਰਾਜ ਸਤਰੀ ਸਮਾਗਮ ਦਾ ਜਾਇਜ਼ਾ ਲੈਂਦੇ ਹੋਏ ਵੀ ਨਜ਼ਰ ਆਏ ਹੈਗੇ। ਕੈਮਰਾ ਪਰਸਨ ਰੋਹੀ ਦੇ ਨਾਲ ਸਨੀ ਚੋਪੜਾ, jagbani ਟੀਵੀ।